ਆਪਣਾ ਸ਼ੁਭ ਨਾਮ ਏਐਸਐਮ ਮਨਜੀਤ ਸਿੰਘ, ਜੋ ਟ੍ਰੈ- ਟ੍ਰੈਫਿਕ ਡਿਊਟੀ ਕਰਦਾ, ਕਸਟਮ ਚੌਂਕ ਦੇ ਵਿੱਚ ਡਿਊਟੀ ਮੇਰੀ।
ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ ਪਰਿਵਾਰ ਸਣੇ, ਤੁਸੀਂ ਡਿਊਟੀ ਤੇ ਤੁਹਾਡੇ ਉੱਥੇ ਪਰਿਵਾਰ ਵਾਲੇ ਆਏ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਬਹੁਤ ਮੈਂ ਧੰਨਵਾਦੀ ਹਾਂ। ਡਿਊਟੀ ਦੌਰਾਨ ਆਪਣਾ ਜਨਮ ਦਿਨ ਮਨਾਇਆ ਗਿਆ, ਜੋ ਕਿ ਡਿਊਟੀ ਬਹੁਤ ਆ। ਸਾਡੇ ਅਫਸਰ ਟ੍ਰੈਫਿਕ ਦੇ ਬਹੁਤ ਵਧੀਆ ਨੇ, ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਰੈਸਟ ਦਾ, ਛੁੱਟੀ ਦਾ। ਮੈਨੂੰ ਕੋ ਆਪਣਾ ਰੁਝੇਵਿਆਂ ਕਰਕੇ ਮੈਂ ਦਿੱਲੀ ਕੰਮ ਜਾਣਾ ਸੀ। ਐਸਪੀ ਸਾਹਿਬ ਨੂੰ ਮੈਂ ਰੈਸਟ ਪੁੱਛੀ ਸੀ ਮੰਗਲਵਾਰ ਦੀ। ਮੈਂ ਦਿੱਲੀ ਜਾਣਾ, ਮੁੰਡੇ ਦਾ ਵੀਜ਼ਾ ਆ, ਵੀਜ਼ਾ ਲੈਣ ਵਾਸਤੇ ਦਿੱਲੀ ਜਾਣਾ ਸੀ। ਇਸ ਕਰਕੇ ਮੈਂ ਛੁੱਟੀ ਨਹੀਂ ਕੀਤੀ ਐਤਵਾਰ, ਜਦੋਂ ਮੇਰਾ ਜਨਮ ਦਿਨ ਮਨਾ- ਮਨਾਉਣ ਵਾਸਤੇ ਮੈਂ ਇਸ ਕਰਕੇ ਛੁੱਟੀ ਲਈ। ਮੈਂ ਹੁਣ ਅੱਜ ਸ਼ਾਮ ਨੂੰ ਦਿੱਲੀ ਜਾਣਾ, ਕੱਲ੍ਹ ਦਿੱਲੀ ਮੇਰੇ ਵਾਪਸ ਵੀਜ਼ਾ ਲੈ ਕੇ ਵਾਪਸ ਮੁੰਡੇ ਦਾ ਆਉਣਾ ਜੀ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਪਰਿਵਾਰ ਅੱਜ ਡਿਊਟੀ ਦੌਰਾਨ ਤੁਹਾਡੇ ਇੱਥੇ ਪਹੁੰਚਿਆ ਤੇ ਜਨਮ ਦਿਨ ਤੁਹਾਡਾ ਮਨਾ ਰਿਹਾ ਹੈ?
ਬੱਚੇ ਅਚਾਨਕ ਉਹਨਾਂ ਪ੍ਰੋਗਰਾਮ ਬਣਾਇਆ ਜੀ ਇੱਥੇ ਆਉਂਦਾ, ਮੈਨੂੰ ਤਾਂ ਪਤਾ ਨਹੀਂ ਵੀ ਆਉਣਗੇ। ਮੈਂ ਤਾਂ ਕਿਹਾ ਸ਼ਾਮੀ ਆਪਣੇ ਘਰ ਬੱਚੇ ਬਹਿ ਕੇ ਸ਼ਾਮ ਨੂੰ ਜਾ ਕੇ ਡਿਊਟੀ ਤੋਂ ਜਨਮ ਦਿਨ ਮਨਾਇਆ ਜਾਊਗਾ ਬੱਚਿਆਂ ਵਿੱਚ। ਜੋ ਮੇਰਾ ਲੜਕਾ ਰੋਮਨਜੀਤ ਸਿੰਘ, ਜਿਹਦਾ ਵੀਜ਼ਾ ਆ ਜਰਮਨ ਦਾ, ਉਹ ਉਹ ਜਿੱਦ ਕਰਕੇ ਆ ਗਿਆ। ਆਪੇ ਹੀ ਦੱਸਿਆ ਵੀ ਮੈਨੂੰ। ਮੈਂ ਚੌਂਕ ਬਾਥਰੂਮ ਕਰਨ ਗਿਆ, ਉਹਨੇ ਮੈਨੂੰ ਕਿਹਾ ਵੀ ਡੈਡੀ ਕਿੱਥੇ ਹੋ? ਮੈਂ ਕਿਹਾ ਮੈਂ ਚੌਂਕ। ਜਦੋਂ ਉਹ ਗੱਡੀ 'ਤੇ ਆ ਗਏ ਪੰਜ ਸੱਤ ਮੁੰਡੇ, ਯਾਰ ਦੋਸਤ ਲੈ ਕੇ, ਨਾਲ ਗੁੜੀਆ ਆ ਗਈ, ਨਾਲ ਪ੍ਰਾਹੁਣਾ ਸਾਹਿਬ ਆ ਗਏ। ਉਹਨਾਂ ਨੇ ਇੱਥੇ ਆ ਕੇ ਮੇਰਾ ਜਨਮ ਦਿਨ ਮਨਾਇਆ ਗਿਆ, ਬਹੁਤ ਵਧੀਆ ਮਨਾਇਆ ਗਿਆ ਜੀ। ਬਹੁਤ ਮੈਂ ਜੀ ਤਰਵੰਜਾਵਾਂ ਸਾਲ ਸ਼ੁਰੂ ਹੋ ਗਿਆ ਜੀ।
ਕਿੰਨੇ ਸਾਲ ਦੇ ਹੋ ਗਏ ਜੀ? ਕਿਸ ਤਰ੍ਹਾਂ ਦਾ ਲੱਗ ਰਿਹਾ ਤੁਸੀਂ ਡਿਊਟੀ ਤੇ ਵੀ ਆ ਰਹੇ ਹੋ, ਨਾਲ ਪਰਿਵਾਰ ਇੱਥੇ ਆ ਕੇ ਤੁਹਾਡਾ ਜਨਮ ਦਿਨ ਮਨਾ ਰਿਹਾ?
ਬਹੁਤ ਵਧੀਆ। ਮੈਂ ਆਪਣੀ ਡਿਊਟੀ ਤੇ ਤਾਂ ਕੁਤਾਹੀ ਨਹੀਂ ਕਰਦਾ, ਜਿੰਨਾ ਚਿਰ ਚੌਂਕ ਦੇ ਨਾਲ ਵਧੀਆ ਡਿਊਟੀ ਕਰਦਾ ਆਪਣੇ ਚੌਂਕ 'ਚ ਰਹਿ ਕੇ।